ਜਲੰਧਰ ਅਧਿਆਪੀ ਪੁਲਿਸ ਨੂੰ ਜਿਹੜੀ ਇੱਕ ਨਸ਼ਾ ਤਸਕਰਾਂ ਦੇ ਖਿਲਾਫ ਜਿਹੜੀ ਅਸੀਂ ਯੁੱਧ ਨਸ਼ਾ ਵਿਰੋਧ ਜਿਹੜੀ ਮੁਹਿੰਮ ਚੱਲ ਰਹੀ ਹੈ ਪੰਜਾਬ ਸਰਕਾਰ ਵੱਲੋਂ ਉਹਦੇ ਵਿੱਚ ਜਲੰਧਰ ਅਧਿਆਪੀ ਪੁਲਿਸ ਨੂੰ ਇੱਕ ਕਾਮਯਾਬੀ ਮਿਲੀ ਹੈ ਜਿਹੜੀ ਸਾਡੇ ਕੋਲ ਇੱਕ ਅੱਜ ਇਨਫੋਰਮੇਸ਼ਨ ਸੀਕ੍ਰੇਟ ਇਨਫੋਰਮੇਸ਼ਨ ਸੀ ਕਿ ਲੋਈਆ ਏਰੀਆ ਦੇ ਵਿੱਚ ਸਬ-ਡਿਵੀਜ਼ਨ ਸ਼ਾਹਕੋਟ ਏਰੀਆ ਜਲੰਧਰ ਅਧਿਆਪੀ ਦੇ ਏਰੀਆ ਦੇ ਵਿੱਚ ਜਿਹੜੇ ਤਿੰਨ ਵਿਅਕਤੀ ਹੈਗੇ ਨੇ ਜਿਹੜੇ ਜਿਨ੍ਹਾਂ ਦੇ ਪੁਰਾਣੇ ਮੁਕਦਮੇ ਵੀ ਦਰਜ ਨੇ ਜਿਹੜੇ ਕ੍ਰਿਮੀਨਲ ਬੈਕਗ੍ਰਾਉਂਡ ਦੇ ਹੈਗੇ ਨੇ ਜਿਨ੍ਹਾਂ ਵਿੱਚ ਰੋਹਿਤ ਲਾਪਰੇ ਤੇ ਗੁਰਪ੍ਰੀਤ ਗੋਪੀ ਇਹ ਇਸ ਏਰੀਆ ਦੇ ਵਿੱਚ ਜਿਹੜੇ ਹੈਗੇ ਨੇ ਹੈਰੋਇਨ ਦੀ ਸਮਕਲਿੰਗ ਦਾ ਕੰਮ ਕਰਦੇ ਨੇ ਤਾਂ ਸਾਡੀ ਇਸ ਇਨਫੋਰਮੇਸ਼ਨ ਕੰਕ੍ਰੀਟ ਇਨਫਰਮੇਸ਼ਨ ਨੂੰ ਡਿਵੈਲਪ ਕਰਦੇ ਹੋਏ ਅਸੀਂ ਸੀਆਈ ਦੀਆਂ ਜਿਹੜੀਆਂ ਪਾਰਟੀਆਂ ਨੂੰ ਉੱਥੇ ਡਿਸਪੈਚ ਕੀਤਾ ਏਰੀਆ ਦੇ ਵਿੱਚ ਜਾ ਕੇ ਜਿਹੜੀ ਉਹਨਾਂ ਨੇ ਆਪਣੀ ਜਿਹੜੀ ਇਨਵੈਸਟੀਗੇਸ਼ਨ ਸ਼ੁਰੂ ਕੀਤੀ ਇਸ ਤਰੀਕੇ ਨਾਲ ਉਹਨਾਂ ਨੇ ਜਿਹੜੀ ਇਨਫੋਰਮੇਸ਼ਨ ਨੂੰ ਡਿਵੈਲਪ ਕੀਤਾ ਤਾਂ ਇਨਫਰਮੇਸ਼ਨ ਬੇਸ ਦੇ ਉੱਤੇ ਜਿਹੜੇ ਹੈਗੇ ਨੇ ਇਹਨਾਂ ਸਾਡੀ ਸੀਆਈਆਈ ਦੀ ਪਾਰਟੀ ਨੇ ਜਿਹੜੇ ਹੈਗੇ ਨੇ ਰੋਹਿਤ ਉਰਫ ਰੋਹੀ ਪੁੱਤਰ RAMBAL ਵਾਸੀ ਮੰਡਾਲਾ ਥਾਣਾ ਲੋਈਆਂ ਲਾਪਰੇਤ ਲੰਬਾ ਵਾਸੀ ਕੁਤਵੀਵਾਲ ਥਾਣਾ ਲੋਈਆਂ ਗੁਰਪ੍ਰੀਤ ਸਿੰਘ ਗੋਪੀ ਪੁੱਤਰ ਬਲਵਿੰਦਰ ਸਿੰਘ ਜਿਹੜਾ ਹੈ ਕੁਤਵੀਵਾਲ ਥਾਣਾ ਲੋਈਆਂ ਇਹਨਾਂ ਨੂੰ ਇੰਟਰਸੈਪਟ ਕੀਤਾ ਜਿਹੜੇ ਗੇਅਰ ਕਰਨ ਦੀ ਤਿਆਰੀ ਨੂੰ ਉਹਦੇ ਵਿੱਚ ਹੋਇਆ ਸੀ 2022 ਦਾ ਮੁਕਦਮਾ ਹੈਗਾ ਇੱਕ ਕ੍ਰਿਮੀਨਲ ਬੈਕਗ੍ਰਾਉਂਡ ਦੇ ਹੈਗੇ ਆ ਏਕੇ ਦੇ ਤੇ 363 366 ਦਾ ਵੀ ਹੈਗਾ ਤੇ ਬਾਕੀ ਜਿਹੜੇ ਹੈਗੇ ਨੇ ਇਹਦੇ ਤੇ 25 54 ਨਾਟਾ ਅਸਲਾ ਐਕਟ ਦੇ ਜਿਹੜੇ ਪਰਚੇ ਜਿਹੜੇ ਹੈਗੇ ਆ ਉਹ ਵੀ ਦਰਜੋਨੇ ਪਾਏ ਗਏ। ਇਸੇ ਤਰੀਕੇ ਨਾਲ ਹੀ ਜਿਹੜਾ ਰੋਹਿਤ ਇਹਦੇ ਨਾਲ ਕੰਪਲੈਂਸ ਦੀ ਜਿਹਨੂੰ ਅਰੈਸਟ ਕੀਤਾ ਗਿਆ ਰੋਹਿਤ ਦੇ ਕੋਲੋਂ ਜਿਹੜੇ ਹੈਗੇ ਆ ਉਹਦੇ ਉੱਪਰ ਚਾਰ ਮੁਕਤਮੇ ਜਿਹੜੇ ਹੈਗੇ ਨੇ ਇਹਦੇ ਦਰਜੋਨੇ ਪਾਏ ਗਏ ਨੇ। ਜਿਨ੍ਹਾਂ ਦੇ ਵਿੱਚ 25 54 ਨਾਟਾ ਅਸਲਾ ਐਕਟ ਦੇ ਜਿਹੜੇ ਇਹਦੇ ਉੱਪਰ ਜਿਹੜੇ ਹੈਗੇ ਨੇ ਤਿੰਨ ਮੁਕਤਮੇ ਜਿਹੜੇ ਅਸਲਾ ਐਕਟ ਦੇ ਹੋਣੇ ਪਾਏ ਗਏ ਨੇ ਐਂਡ ਪਲੱਸ ਜਿਹੜਾ ਹੈਗਾ ਲੜਾਈ ਝਗੜੇ ਦੇ ਤੇ ਲੁੱਟਖੋਹਾਂ ਦੇ ਪਰਚੇ ਜਿਹੜੇ ਹੈਗੇ ਨੇ ਇਹਦੇ ਤੇ ਪਾਏ ਗਏ ਇਸੇ ਤਰੀਕੇ ਨਾਲ ਲੱਪਰੀ ਸਿੰਘ ਲਬਾ ਜਿਹੜਾ ਕੁਤਵੀਵਾਲ ਇਥੋਂ ਦਾ ਰਹਿਣ ਵਾਲਾ ਤਾਣਾ ਲੋਹੀਆਂ ਦਾ ਹੀ ਆ ਇਹ ਗੁਰਪ੍ਰੀਤ ਗੋਪੀ ਦਾ ਜਿਹੜਾ ਕਜ਼ਨ ਬ੍ਰਦਰ ਆ ਇਸ ਨੂੰ ਅਰੈਸਟ ਕੀਤਾ ਇਹਦੇ ਉੱਪਰ ਵੀ ਜਿਹੜੇ ਹੈਗੇ ਨੇ ਚਾਰ ਮਕਦਮੇ ਜਿਹੜੇ ਨੇ ਦਰਜ ਹੋਣੇ ਪਾਏ ਗਏ ਤਾਂ ਜਿਨ੍ਹਾਂ ਦੇ ਵਿੱਚ ਇਹਦੇ ਉੱਪਰ ਐਨਡੀਪੀਐਸ ਦਾ ਪਰਚਾ ਵੀ ਪਹਿਲਾਂ ਤੇ ਦਰਜ ਨੇ ਅਰੇ ਇਹ ਨਾਲ ਪਾਸ 307 ਦੇ ਤੇ ਆਮ ਜੈਕਟਰ ਦੇ ਪਰਚੇ ਜਿਹੜੇ ਇਹਦੇ ਉੱਪਰ ਦਰਜੋਨੇ ਪਾਏ ਗਏ ਨੇ ਤਾਂ ਇਹਨਾਂ ਦੇ ਜਿਹੜੇ ਤਿੰਨੇ ਜਿਹੜੇ ਹੈਗੇ ਸੀ ਇਹਨਾਂ ਦਾ ਕ੍ਰਿਮੀਨਲ ਬੈਕਗ੍ਰਾਉਂਡ ਹੈਗਾ ਜਿਹੜੇ ਜਿਹੜਾ ਲਗੋਪਰੀ ਗੋਪੀ ਹੈ ਪਿੱਛੇ 2024 ਦੇ ਵਿੱਚ ਜੇਲ੍ਹ ਤੋਂ ਵਿੱਚ ਉਹ ਆਇਆ ਸੀ ਹੈ ਡਾ ਕੇ ਜਿਹੜਾ ਹੈਗਾ ਇਹ ਐਨਡੀਪੀਐਸ ਦਾ ਕੰਮ ਤੇ ਹੋਰ ਜਿਹੜੇ ਇਸ ਤਰ੍ਹਾਂ ਦੀ ਜੁਲਾਈ ਲੜਾਈ ਝਗੜੇ ਤੇ ਜਾਂ ਹੋਰ ਜਿਹੜੀਆਂ ਲੁੱਟਖੋਹਾਂ ਕਰਦੀਆਂ ਇਹਨਾਂ ਦੇ ਵਾਰਦਾਤਾਂ ਦੇ ਵਿੱਚ ਸ਼ਾਮਲ ਸੀ ਤਾਂ ਇਹ ਜਿਹੜੀ ਹੈਗੀ ਸਾਡੇ ਇੱਕ ਜਲੰਧਰ ਦੇ ਹਾਥੀ ਪੁਲਿਸ ਦੀ ਜਿਹੜੀ ਹੈਗੀ ਬੜੀ ਜਿਹੜੀ ਤੁਸੀਂ ਇਹਦੇ ਵਿੱਚ ਨਸ਼ਿਆਂ ਦੇ ਜਿਹੜਾ ਖਿਲਾਫ ਜਿਹੜਾ ਸੀ ਜੁੱਧ ਦੇ ਵਿੱਚ ਜਿਹੜੀ ਮੁਹਿੰਮ ਚਲਾਈ ਹੋਈ ਹੈ ਉਹਦੇ ਵਿੱਚ ਇੱਕ ਬਹੁਤ ਵੱਡੀ ਜਿਹੜੀ ਕਾਮਯਾਬੀ। ਥੈਂਕ ਯੂ।